ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਜਿਸ ਤਰ੍ਹਾਂ ਕਿ ਸਭ ਲੋਕ ਜਾਣਦੇ ਨੇ, ਤੁਹਾਨੂੰ ਵੀ ਪਤਾ ਹੈ ਕਿ ਕੱਲ ਦਾ ਇੱਕ ਵਾਕਿਆ ਹੋਇਆ ਕਿ Rajvir Jawanda, ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਹ ਬੜੀ ਸਵੀਅਰ ਕੰਡੀਸ਼ਨ 'ਚ ਹਸਪੀਟਲ 'ਚ ਦਾਖਲ ਨੇ।
Jawanda.
ਤੇ ਆਪਣੀ ਅੱਜ ਦੀ ਜਿਹੜੀ ਵੀਡੀਓ ਆਪਾਂ ਦੇਖਣ ਲੱਗੇ ਹਾਂ ਨਾ, ਇਹਦੇ ਵਿੱਚ ਇਹ ਦੇਖਣਾ ਹੈ ਕਿ ਇੱਕ ਮਹਾਨ ਸ਼ਖਸ, ਆਪਾਂ ਮਹਾਨ ਹੀ ਉਹਨਾਂ ਨੂੰ ਕਵਾਂਗੇ ਕਿਉਂਕਿ ਜੋ ਕੰਮ ਕਰ ਰਹੇ ਨੇ ਜਾਂ ਜੋ ਕਰਨਾ ਚਾਹ ਰਹੇ ਨੇ ਇਨਸਾਨੀਅਤ ਵਾਸਤੇ, ਉਹ ਇੱਕ ਮਹਾਨ ਕੰਮ ਹੈ। ਉਹ ਕਹਿੰਦੇ ਪਏ ਨੇ ਕਿ ਅਗਰ ਉਹਨਾਂ ਦੇ ਵਾਸਤੇ ਕਿਧਰੇ ਜਿਸਮ ਦੇ ਕਿਸੇ ਹਿੱਸੇ ਦੀ ਜ਼ਰੂਰਤ ਪਵੇ ਨਾ, ਤੇ ਮੈਂ ਦੇਣ ਨੂੰ ਤਿਆਰ ਹਾਂ।
ਅੱਛਾ।
ਅੱਖ ਦੀ ਜ਼ਰੂਰਤ ਪੈਂਦੀ।
ਕੋਈ ਬੰਦਾ?
ਹਾਂ, ਕੋਈ ਇੱਕ ਬੰਦਾ ਹੈ, ਉਹ ਕਹਿੰਦਾ ਕਿ ਵੀ ਮੈਂ ਹਰ ਸ਼ੈ ਦੇਣ ਨੂੰ ਤਿਆਰ ਹਾਂ, ਆਪਣੇ ਜਿਸਮ ਦਾ ਕੋਈ ਵੀ ਹਿੱਸਾ ਤੱਕ। ਤੇ ਉਹ ਮਹਾਨ ਸ਼ਖਸੀਅਤ ਕੌਣ ਨੇ, ਉਹ ਆਪਾਂ ਵੀਡੀਓ 'ਚ ਦੇਖਣੇ ਆ, ਉਸ ਤੋਂ ਬਾਅਦ ਕਰਾਂਗੇ ਗੱਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਦੇ ਵਿੱਚੋਂ। ਇਹ ਸਰਦਾਰ ਜੀ ਨੂੰ ਗੌਰ ਦੇ ਨਾਲ ਦੇਖੋ। ਇਹ ਸਰਦਾਰ ਜੀ ਨੂੰ ਮੇਰੇ ਅ, ਵਿੱਚ ਅੱਜ ਕੁਝ ਵੀ ਦੇਖਣ ਵਾਲੀ ਗੱਲ ਨਹੀਂ ਆ ਤੇ ਨਾ ਹੀ ਮੈਂ ਕੋਈ ਇਹੋ ਜਿਹੀ ਗੱਲ ਕਰਨ ਲੱਗਾ। ਜੋ ਵੀ ਗੱਲ ਕਰਨੀ ਆ ਅੱਜ ਇਹ ਸਰਦਾਰ ਜੀ ਨੇ ਕਰਨੀ ਆ, ਸਰਦਾਰ ਭੁਪਿੰਦਰ ਸਿੰਘ ਹੋਰਾਂ ਨੇ। ਇਹ ਅੱਜ ਮੈਨੂੰ ਮੋਹਾਲੀ ਤੋਂ ਮਿਲਣ ਵਾਸਤੇ ਆਏ ਆ, ਜਲੰਧਰ ਦੇ ਵਿੱਚ ਆਏ ਆ। ਦੋ ਤਿੰਨ ਵਾਰ ਪਹਿਲਾਂ ਵੀ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਕੋਲੇ ਨਾ ਅੱਜ ਕੋਈ ਮਾਈਕ ਆ, ਪਰ ਮੇਰਾ ਚਿੱਤ ਕੀਤਾ ਵੀ ਇਹਨਾਂ ਦੀਆਂ ਗੱਲਾਂ ਇੰਨੀਆਂ ਖੂਬਸੂਰਤ ਸੀ ਵੀ ਕੁਝ ਨਾ ਕੁਝ ਰਿਕਾਰਡ ਕਰ ਲਾਂ, ਕਿਤੇ ਨਾ ਕਿਤੇ ਚਲੋ ਵਰਤੋਂ ਯੋਗ ਚੀਜ਼ ਹੋ ਜਾਂਦੀ ਆ। ਸਰਦਾਰ ਭੁਪਿੰਦਰ ਸਿੰਘ ਆਏ, ਇਹ ਮੈਨੂੰ ਕਹਿੰਦੇ ਜੀ ਕਿ ਅਸੀਂ ਹੜ੍ਹ ਪੀੜਤਾਂ ਦੀ ਸੇਵਾ ਕਰਨੀ ਆ, ਜਾ ਕੇ ਆਪ ਸੇਵਾ ਕਰਨੀ ਆ, ਨਿਰਸਵਾਰਥ ਸੇਵਾ ਕਰਨੀ ਆ, ਇੱਕ ਰੁਪਈਆ ਨਹੀਂ ਲੈਣਾ ਕਿਸੇ ਤੋਂ, ਸਾਡੀ ਕਿਸੇ ਸੰਸਥਾ ਨਾਲ ਗੱਲ ਕਰਾ ਦਿਓ। ਮੈਂ ਬਾਈ ਅਮਰਵੀਰ ਹੋਰਾਂ ਦੇ ਨਾਲ ਗੱਲਬਾਤ ਕਰਵਾਤੀ ਆ। ਚਲੋ ਉਹਨਾਂ ਦੀਆਂ ਨਿਯਮ ਅ, ਸ਼ਰਤਾਂ ਦੇ ਉੱਤੇ ਜਦੋਂ ਇਹ ਆਪੇ ਆਪਸ ਦੇ ਵਿੱਚ ਗੱਲ ਕਰ ਲੈਣਗੇ। ਫਿਰ ਇਹਨਾਂ ਨੇ ਗੱਲ ਛੇੜ ਲਈ ਜੀ Rajvir Jawanda ਬਾਈ ਬਾਰੇ, ਜਿਹੜੇ ਕਿ ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਆ। ਕਹਿੰਦੇ ਬਾਈ ਜੀ ਕੁਛ ਇਦਾਂ ਦਾ ਹੋ ਸਕਦਾ ਵੀ ਜੇਕਰ ਡਾਕਟਰ ਇਹ ਗੱਲ ਕਹਿਣ ਕਿ ਆਹ ਅੰਗ ਚਾਹੀਦਾ ਜਿਹੜਾ ਕਿ ਜਵੰਦਾ ਵੀਰ ਦੇ ਲਾਉਣਾ, ਤੇ ਮੈਂ ਉਹ ਅੰਗ ਦੇਣ ਨੂੰ ਤਿਆਰ ਆ। ਮੇਰੇ ਮਨ ਦੇ ਵਿੱਚ ਇਉਂ ਆਇਆ ਵੀ ਕਈ ਵਾਰੀ ਬੰਦਾ ਜਜ਼ਬਾਤੀ ਹੋ ਕੇ ਕਹਿ ਦਿੰਦਾ ਵੀ ਜਾਂ ਜਦੋਂ ਕੋਈ ਵੱਡਾ ਮਸਲਾ ਇਹੋ ਜਿਹਾ ਹੋਵੇ ਆਪਾਂ ਕਹਿ ਦਿੰਦੇ ਕਿ ਮੈਂ ਹਾਜ਼ਰ ਹਾਂ। ਪਰ ਇਹਨਾਂ ਨੇ ਕੱਢ ਕੇ ਨਾ ਮੈਨੂੰ ਆਪਦੇ ਸਰਟੀਫਿਕੇਟ ਵਿਖਾ ਤੇ ਕਹਿੰਦੇ ਪੀਜੀਆਈ ਨੂੰ ਮੈਂ ਆਪਦੀ ਬਾਡੀ ਪਹਿਲਾਂ ਹੀ ਡੋਨੇਟ ਕੀਤੀ ਹੋਈ ਆ, ਆਹ ਲਓ ਜੀ ਕਾਰਡ। ਕਹਿੰਦੇ ਮੈਂ ਡਾਕਟਰ ਦੇ ਕੋਲੇ ਜਾ ਕੇ ਇਹ ਗੱਲ ਕਹੀ ਸੀ ਕਿ ਕੀ ਮੈਂ ਜਿਉਂਦੇ ਜੀ ਨਹੀਂ ਆਪਦੀ ਇੱਕ ਅੱਖ ਕਿਸੇ ਨੂੰ ਦੇ ਸਕਦਾ? ਮੇਰੇ ਮਰਨ ਤੋਂ ਬਾਅਦ ਮੇਰੀਆਂ ਅੱਖਾਂ ਕਿਹਦੇ ਲੱਗਦੀਆਂ, ਮੈਨੂੰ ਕੀ ਪਤਾ ਇਹਦੇ ਬਾਰੇ। ਮੈਂ ਚਾਹੁੰਦਾ ਜੀ ਕਿ ਮੇਰੇ ਜਿਉਂਦੇ ਜੀ ਮੇਰੀ ਇੱਕ ਅੱਖ ਦਾਨ ਹੋ ਜੇ। ਜੇਕਰ ਮੇਰੀ ਕੋਈ ਕਿਡਨੀ ਲੈਣੀ ਚਾਹੁੰਦਾ ਹੋਵੇ, ਮੈਂ ਇੱਕ ਕਿਡਨੀ ਦੇਣ ਨੂੰ ਤਿਆਰ ਹਾਂ। ਮੈਂ ਰਾਜਵੀਰ ਜਵੰਦੇ ਨੂੰ ਕਿਡਨੀ ਦੇਣ ਨੂੰ ਤਿਆਰ ਹਾਂ। ਮੈਂ ਆਪਣੇ ਸਰੀਰ ਦਾ ਜਿਹੜਾ ਵੀ ਅੰਗ ਉਹਦੀ ਵਰਤੋਂ ਦੇ ਵਿੱਚ ਆ ਸਕੇ ਉਹ ਦੇਣ ਨੂੰ ਤਿਆਰ ਹਾਂ। ਤੇ ਅਗਲੀ ਗੱਲ ਉਹ ਕਹਿੰਦੇ ਜੀ ਇਕੱਲੇ ਰਾਜਵੀਰ ਜਵੰਦੇ ਦੀ ਗੱਲ ਨਹੀਂ, ਜੇ ਕੋਈ ਹੋਰ ਵੀ ਕਿਸੇ ਦੇ ਮੇਰਾ ਕੋਈ ਅੰਗ ਕੰਮ ਆ ਜੇ ਤਾਂ ਮੈਂ ਉਹ ਅੰਗ ਦੇਣ ਨੂੰ ਤਿਆਰ ਹਾਂ। ਇਹ ਵੀ ਪੰਜਾਬੀ ਹਨ, ਇਹੋ ਜਿਹਾ ਜਜ਼ਬਾ ਵੀ ਹੈ। ਪਤਾ ਨਹੀਂ ਕਿੱਥੋਂ ਇੰਨਾ ਵੱਡਾ ਜੇਰਾ, ਇਹੋ ਜਿਹੀ ਗੱਲ, ਇਹੋ ਜਿਹੀ ਭਾਵਨਾ, ਇਹੋ ਜਿਹੀ ਸੁੱਚੀ ਭਾਵਨਾ ਲੈ ਕੇ ਲੋਕ ਆਉਂਦੇ ਆ। ਮੈਂ ਬਹੁਤ ਭਾਵੁਕ ਹੋਇਆ। ਕੁਝ ਕੁ ਮੈਨੂੰ ਇਹ ਕਹਿੰਦੇ ਜੀ ਆਹ ਲਓ ਜੀ ਕੁਝ ਕੁ ਪੈਸੇ, ਇਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਜਿਹਨੂੰ ਵੀ ਜਿਹੜਾ ਲੋੜਵੰਦ ਬੰਦਾ ਤੁਹਾਨੂੰ ਲੱਗੇ ਬਈ ਆਹ ਕਿਸੇ ਦਾ ਕੋਈ ਇਲਾਜ ਕਰਨਾ, ਆਹ ਕਿਸੇ ਦੀ ਕੋਈ ਜ਼ਰੂਰਤ ਆ। ਇਹਨਾਂ ਨੇ ਮੈਨੂੰ ਹਾਲਾਂਕਿ ਇਹ ਗੱਲ ਬੜੀ ਸਖਤ ਹਦਾਇਤ ਨਾਲ ਕਹੀ ਕਿ ਆਹ ਗੱਲ ਕਿਤੇ ਨਸ਼ਰ ਨਹੀਂ ਕਰਨੀ, ਤੇ ਪਰ ਮੈਥੋਂ ਰਿਹਾ ਨਹੀਂ ਗਿਆ ਤੇ ਮੈਂ ਧੰਨਵਾਦੀ ਹਾਂ। ਬਾਈ ਜੀ ਉਹ ਗੱਲ ਜਿਹੜੀ ਤੁਸੀਂ ਮੈਨੂੰ ਦੱਸੀ ਆ ਨਾ, ਉਹ ਮੈਨੂੰ ਦੁਬਾਰਾ ਦੱਸੋ, ਮੈਂ ਬਹੁਤ ਫਿਸ ਗਿਆ ਉਹ ਗੱਲ ਨੂੰ।
ਜਵੰਦਾ ਜੀ ਬਾਰੇ?
ਹਾਂ, ਜੋ ਵੀ ਤੁਸੀਂ ਮੈਨੂੰ ਪਹਿਲਾਂ ਚਾਹ ਦਾ ਪਿਆਲਾ ਸਾਂਝਾ ਕਰਨ ਵੇਲੇ ਕਹਿੰਦੇ ਸੀ।
ਜੀ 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 ਹਾਂਜੀ tehna ਸਾਹਿਬ, ਗੱਲ ਇਹ ਹੈ ਵੀ ਮੈਂ ਤਾਂ ਵੈਸੇ ਹਰ ਇੱਕ ਨੂੰ ਇਹ ਬੇਨਤੀ ਕਰਦਾ ਕਿ ਜਦੋਂ ਇਹੋ ਜਿਹੀ ਪਰਸਨੈਲਿਟੀਜ਼ ਇਸ ਮੁਕਾਮ ਤੋਂ ਮਤਲਬ ਆਪਣਾ ਪੂਰਾ ਕਰਕੇ ਜਾਂਦੀਆਂ, ਤਾਂ ਸਭ ਤੋਂ ਪਹਿਲਾਂ ਤਾਂ ਹਰ ਇੱਕ ਪਰਿਵਾਰ ਨੂੰ ਉਹਨਾਂ ਦੇ ਅੰਗ ਡੋਨੇਟ ਕਰਨੇ ਚਾਹੀਦੇ ਆ, ਕਿਉਂਕਿ ਜਿਹੜੀ ਸਾਡੀ ਸਭ ਤੋਂ ਵੱਡੀ ਜ਼ਰੂਰਤ ਹੈ। ਲੇਕਿਨ ਜੇ ਮੈਂ ਆਪਣੀ ਗੱਲ ਕਰਦਾ, ਜਿੱਦਾਂ ਹੁਣ ਜਵੰਦਾ ਜੀ ਬਾਰੇ ਮੈਨੂੰ ਸਵੇਰੇ ਪਤਾ ਲੱਗਿਆ ਤੇ ਤੁਹਾਡੀ ਉਹ ਜਿਹੜਾ ਮੈਂ ਮੈਸੇਜ ਸੁਣਿਆ, ਉਦੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਵੈਸੇ ਤਾਂ ਮੈਂ ਆਪਣਾ ਜ਼ਿੰਦਗੀ ਦਾ ਬਹੁਤ ਪਹਿਲਾਂ ਤੋਂ ਇਹ ਫੈਸਲਾ ਕਰ ਚੁੱਕਿਆ, ਕਿਉਂਕਿ ਮੈਂ ਆਪਣੀ ਪੂਰੀ ਬੋਡੀ ਤੇ ਪੂਰੇ ਜਿਹੜੇ ਆਪਣੇ ਔਰਗਨਸ ਹੈ ਉਹ ਪੀ ਜੀ ਆਈ ਜਾ ਕੇ ਡੋਨੇਟ ਕਰ ਚੁੱਕਿਆ, ਜਿਹਦਾ ਪ੍ਰੂਫ ਮੈਂ ਤੁਹਾਨੂੰ ਦਿਖਾ ਚੁੱਕਿਆ। ਲੇਕਿਨ ਮੈਂ ਇਹ ਸੱਚੇ ਦਿਲੋਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿਣਾ ਕਿ ਜੇਕਰ ਮੇਰਾ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅੰਗ ਦੇ ਕੇ ਜਵੰਦਾ ਜੀ ਦੀ ਜਾਨ ਬਚਦੀ ਹੈ ਜਾਂ ਉਹ ਇਸ ਦੁਨੀਆ 'ਚ ਵਿਚਰ ਸਕਦੇ ਹੈ, ਤਾਂ ਮੈਂ ਖੁਸ਼ੀ-ਖੁਸ਼ੀ ਇਸ ਨੂੰ ਪ੍ਰਵਾਨ ਕਰਨ ਵਾਸਤੇ ਤਿਆਰ ਹਾਂ।
ਬਾਈ ਜੀ, ਕਿੱਥੋਂ ਇੰਨਾ ਵੱਡਾ ਜੇਰਾ ਕਿੱਥੋਂ ਲੈ ਕੇ ਆਉਂਦੇ ਤੁਸੀਂ ਆਹ ਗੱਲਾਂ? ਮੈਂ ਦੇਖੋ, ਬਹੁਤ ਸਾਰੇ ਭੈਣਾਂ ਵੀਰ ਸਾਨੂੰ ਮਿਲਦੇ ਆ, ਅੰਗ ਦਾਨ ਵੀ ਕਰਨਾ ਚਾਹੀਦਾ, ਖੂਨ ਦਾਨ ਵੀ ਕਰਨਾ ਚਾਹੀਦਾ, ਪਰ ਇਸ ਤਰੀਕੇ ਦੀ ਭਾਵਨਾ ਇਹ ਨਾ ਤਾਂ ਕੋਈ ਮੇਰਾ ਖਿਆਲ ਵੀ ਤੁਸੀਂ ਟੀਵੀ ਚੈਨਲ ਦੇ ਲਈ ਗੱਲਬਾਤ ਕਰਨੀ ਚਾਹੁੰਦੇ ਸੀਗੇ। ਇਹ ਤਾਂ ਮੈਂ ਹੀ ਬਾਈ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਆਪਾਂ ਰਿਕਾਰਡ ਕਰ ਲਈਏ ਚਾਰ ਗੱਲਾਂ ਜਿਹੜੀਆਂ ਤੁਸੀਂ ਮੈਨੂੰ ਕਹਿ ਰਹੇ ਆ। ਇਹ ਤੁਹਾਡੇ ਅੰਦਰ ਇਹ ਜਿਹੜਾ ਜਜ਼ਬਾ ਇਹ ਫੁੱਟਦਾ ਕਿਵੇਂ ਬਾਈ ਇਹ?
ਐਕਚੁਅਲੀ ਜੀ ਇਹ ਸਭ ਤੋਂ ਵੱਡੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਜੀ। ਜਦੋਂ ਤੁਸੀਂ ਗੁਰਬਾਣੀ ਦੇ ਨਾਲ ਜੁੜਦੇ ਹੋ ਤਾਂ ਜਿਹੜਾ ਇਹ ਜਿਹੜੀ ਮਮਤਾ ਹੈ, ਜਿਹੜੀ ਜਿਹੜਾ ਇਹ ਤੁਹਾਡਾ ਜ਼ਿੰਦਗੀ ਜਿਉਣ ਦਾ ਇੱਕ ਚਾਅ, ਉਹ ਉਹ ਖਤਮ ਹੋ ਜਾਂਦਾ।
ਹੂੰ ਹੂੰ
ਮੇਰੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮੇਰੇ ਪਾਤਸ਼ਾਹ ਨੇ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਜੇ ਤੂੰ ਜੀਣਾ ਚਾਹੁੰਦਾ ਤੇ ਪਹਿਲਾਂ ਮਰਨ ਕਬੂਲ ਕਰ ਲੈ। ਜੇ ਅਸੀਂ ਅੱਜ ਮਰਨਾ ਕਬੂਲ ਕਰ ਲੈਂਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਮੌਤ ਆਉਂਦੀ ਹੀ ਨਹੀਂ। ਇਹ ਮੈਂ ਦਾਅਵੇ ਨਾਲ ਕਹਿੰਦਾ। ਮੌਤ ਦਾ ਭੈ ਜਦੋਂ ਤੁਹਾਡੇ ਵਿੱਚੋਂ ਇੱਕ ਵਾਰ ਨਿਕਲ ਗਿਆ ਤਾਂ ਜੋ ਜ਼ਿੰਦਗੀ ਤੁਸੀਂ ਜੀਂਦੇ ਹੋ, ਉਹ ਜ਼ਿੰਦਗੀ ਜੀਣ ਦਾ ਅੰਦਾਜ਼, ਉਹ ਜ਼ਿੰਦਗੀ ਜੀਣ ਦਾ ਸ਼ੌਕ, ਉਹ ਜ਼ਿੰਦਗੀ ਜੀਣ ਦਾ ਇੱਕ ਨਜ਼ਰੀਆ ਜਿਹੜਾ ਉਹ ਵੱਖਰਾ ਹੀ ਹੁੰਦਾ।
ਤੁਸੀਂ ਰੇਲ ਕੋਚ ਫੈਕਟਰੀ ਦੇ ਵਿੱਚ ਨੌਕਰੀ ਕਰਦੇ ਰਹੇ ਆ ਇਸ ਵੇਲੇ ਪੈਨਸ਼ਨ ਤੇ ਆ?
ਜੀ। ਹਾਂਜੀ।
ਇਸ ਵੇਲੇ ਮੋਹਾਲੀ ਦੇ ਵਿੱਚ ਆ?
ਜੀ।
ਤੇ ਤੁਸੀਂ ਇਕੱਲੀ ਪੈਨਸ਼ਨ ਤੇ ਹੀ ਆ?
ਜੀ ਬਿਲਕੁਲ ਜੀ।
ਇਹ ਵੀ ਗੱਲ ਨਾਲ ਆ।
ਹਾਂਜੀ।
ਤੁਸੀਂ ਇੰਨੀ ਸਾਦੀ ਜ਼ਿੰਦਗੀ ਕਿਵੇਂ ਜਿਉਂਦੇ ਆ? ਬਾਈ ਜੀ ਨੇ ਮੈਨੂੰ ਇਹ ਗੱਲ ਕਹੀ ਤੇ ਕਹਿੰਦੇ ਬਈ ਅਸੀਂ ਦਸ ਸਾਲ ਤੋਂ ਕਦੇ ਰੋਟੀ ਨਹੀਂ ਖਾਧੀ, ਦਸ ਸਾਲ ਤੋਂ ਕਦੇ ਕਹਿੰਦੇ ਵੀ ਅੰਨ ਖਾਧਾ ਹੀ ਨਹੀਂ, ਨਾ ਕਣਕ ਨਾ ਚੌਲ ਨਾ ਕੁਝ ਵੀ ਨਹੀਂ ਖਾਧਾ। ਬਾਈ ਜੀ ਫਿਰ ਖਾਂਦੇ ਕੀ ਆ?
ਭਾਜੀ ਜਿੱਦਾਂ ਮਤਲਬ
ਤੇ ਹੋਰ ਕੀ ਕੀ ਕਰਦੇ ਹੋ?
ਮਤਲਬ ਕਿ ਡਰਾਈ ਫਰੂਟ, ਆਪਣਾ ਫਰੂਟ ਅਤੇ ਦੁੱਧ, ਇਹਨਾਂ ਚੀਜ਼ਾਂ ਦਾ ਮੈਂ ਸਿਰਫ ਤੇ ਆਪਣੀ ਜ਼ਿੰਦਗੀ ਸੇਵਨ ਕਰਦਾ ਔਰ ਹਰ ਰੋਜ਼ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦਸ ਕਿਲੋਮੀਟਰ ਵਰਕ ਕਰਦਾ। ਹੋਰ ਮੈਨੂੰ ਕੋਈ ਵਰਕ ਮਿਲ ਜੇ, ਕਿਤੇ ਕਹੀ ਵਾਹੁਣੀ ਹੋਏ, ਮੈਂ ਆਪਣੇ ਨੋਨਸ ਤੋਂ ਥੋੜ੍ਹੀ ਜਿਹੀ ਜ਼ਮੀਨ ਲੈ ਕੇ ਵੀ ਔਰਗੈਨਿਕ ਖੇਤੀ ਕਰਦਾ ਰਿਹਾ। ਮੇਰੇ ਕਹਿਣ ਤੋਂ ਭਾਵ ਮੈਂ ਗੁਰੂ ਤੋਂ ਡਰ ਕੇ ਕਹਿੰਦਾ, ਅੱਜ ਵੀ ਮੈਨੂੰ ਜੇ ਕੋਈ ਸਵੇਰੇ ਕਹੀ ਫੜਾ ਦੇ ਤਾਂ ਮੈਂ ਉਹ ਕਹੀ ਨੂੰ ਸ਼ਾਮ ਨੂੰ ਛੱਡਦਾ। ਔਰ ਮੈਂ ਅੱਜ ਦੀ ਪਨੀਰੀ ਨੂੰ, ਅੱਜ ਦੀ ਜਵਾਨੀ ਨੂੰ ਇਹ ਚੈਲੰਜ ਕਰਦਾ ਕਿ ਮੇਰੇ ਬਰਾਬਰ ਜੇ ਕੋਈ ਕਹੀ ਚਲਾ ਕੇ ਦਿਖਾਏ ਤਾਂ ਮੈਂ ਉਹਦੇ ਅੱਗੇ ਆਪਣਾ ਸਿਰ ਨਿਵਾਉਣ ਵਾਸਤੇ ਤਿਆਰ ਹਾਂ।
ਵਾਹ, ਤੁਹਾਡੀ ਉਮਰ ਕਿੰਨੀ ਹੈ ਜੀ ਹੁਣ?
ਮੇਰੀ ਉਮਰ ਇਸ ਟਾਈਮ ਜੀ ਸੱਤਰ ਸਾਲ ਹੈ।
ਹੂੰ ਤੁਹਾਡਾ ਤੁਹਾਡਾ ਨਾ ਜਿਹੜੀ ਅਹ, ਜਿਹੜਾ ਅਹ, ਪ੍ਰਭਾਵਸ਼ਾਲੀ ਦਿੱਖ ਤੁਹਾਡੀ ਬਹੁਤ ਆ ਫਿਰ ਗੁਰੂ ਦੀ ਕਿਰਪਾ ਬਿਲਕੁਲ।
ਹਾਂਜੀ, ਇਹ ਇਹ ਗੁਰੂ ਦੀ ਕਿਰਪਾ ਨਾਲ ਹੈ ਜੀ, ਇਹ ਮਿਹਨਤ ਮਿਹਨਤ ਹਾਂ ਗੁਰੂ ਦੀ ਕਿਰਪਾ ਨਾਲ ਹੈ।
ਤੇ ਬਾਈ ਜੀ ਜਿੰਨੇ ਫਿੱਟ ਆ ਨਾ, ਉਮਰ ਕਿੰਨੀ ਹੁਣ ਤੁਹਾਡੀ?
ਇਸ ਟਾਈਮ ਸੱਤਰ ਸਾਲ ਜੀ,
ਸੱਤਰ ਸਾਲ ਉਮਰ ਹੈ ਜੀ, ਤੇ ਅਸੀਂ ਵੀ ਇਹਨਾਂ ਵਰਗੇ ਫਿੱਟ ਨਹੀਂ ਗੇ।
ਪਰ ਉਹਦੀ ਕਿਰਪਾ ਹੈ ਜੀ।
ਹਾਂ,
ਕਿਉਂ? ਕਿਉਂਕਿ ਜਦੋਂ ਤੁਸੀਂ ਡਿਸਪਲਨ ਦੇ ਵਿੱਚ ਰਹਿੰਦੇ ਹੋ, ਜਦੋਂ ਤੁਸੀਂ ਗੁਰਬਾਣੀ ਦਾ ਸਹਾਰਾ ਲੈਂਦੇ ਹੋ, ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈ ਜੀ, ਉਹ ਬਿਲਕੁਲ ਕੰਪਲੀਟਲੀ ਤੌਰ 'ਤੇ ਖਤਮ ਹੋ ਜਾਂਦੀਆਂ ਜੀ। ਤੁਹਾਡੀਆਂ ਇੱਛਾਵਾਂ ਖਤਮ ਹੋ ਜਾਂਦੀਆਂ, ਤੁਹਾਡੀਆਂ ਹੋਰ ਤਮੰਨਾਵਾਂ ਜਿਹੜੀਆਂ ਉਹ ਸਾਰੀਆਂ ਖਤਮ ਹੋ ਜਾਂਦੀਆਂ। ਸਿਰਫ ਤੇ ਸਿਰਫ ਤੁਸੀਂ ਮਿਹਨਤ ਅਤੇ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਪੂਰਨ ਤੌਰ 'ਤੇ ਭਰੋਸਾ ਕਰਦੇ ਹੋ ਅਤੇ ਜ਼ਿੰਦਗੀ ਜੇ ਤੁਸੀਂ ਵਧੀਆ ਤਰੀਕੇ ਨਾਲ ਜੀਣੀ ਚਾਹੁੰਦੇ ਹੋ ਤਾਂ ਆਪਣੇ ਇਸ਼ਟ ਦੇ ਉੱਤੇ ਭਰੋਸਾ, ਇਮਾਨਦਾਰੀ ਔਰ ਸਖਤ ਮਿਹਨਤ ਜਿਹੜੀ ਹੈ ਉਹ ਤੁਹਾਨੂੰ ਹਮੇਸ਼ਾ ਹੀ ਬੁਲੰਦੀਆਂ ਵੱਲ ਲੈ ਕੇ ਜਾਊਗੀ। ਮੇਰਾ ਇਹ ਤੁਹਾਡਾ ਦਾਅਵਾ ਹੈ ਜੀ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਜਿਹੜੇ ਮੈਂ ਤੁਹਾਨੂੰ ਪੈਸੇ ਦਿੱਤੇ ਆ ਟਹਿਣੇ, ਇਹ ਮੇਰਾ ਕਿਤੇ ਨਾਂ ਨਹੀਂ ਆਉਣਾ ਚਾਹੀਦਾ, ਉਹ ਕਿਉਂ ਕਿਹਾ ਸੀ ਜੀ?
ਐਕਚੁਅਲੀ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਕਿ ਦੇਣ ਵਾਲਾ ਤਾਂ ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜੀ, ਕਿਉਂਕਿ ਬੰਦੇ ਦੀ ਕੋਈ ਔਕਾਤ ਨਹੀਂ। ਜਦੋਂ ਬੰਦਾ ਕਹਿ ਦਿੰਦਾ ਮੈਂ ਜੀ ਉੱਥੇ ਇੰਨਾ ਦਾਨ ਕੀਤਾ, ਮੈਂ ਜੀ ਉੱਥੇ ਇੰਨਾ ਦਾਨ ਕੀਤਾ, ਦਾਨ ਨਹੀਂ, ਦਾਨ ਤਾਂ ਸਿਰਫ ਉਹ ਅਕਾਲ ਪੁਰਖ ਕਰਨ ਵਾਲਾ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਅਸੀਂ ਤਾਂ ਉਹਦੇ ਸਾਹਮਣੇ ਇੱਕ ਬੁਲਬੁਲਾ, ਜਿੱਦਾਂ ਬੁਲਬੁਲਾ ਹੁੰਦਾ, ਬੁਲਬੁਲੇ ਦਾ ਕੋਈ ਪਤਾ ਨਹੀਂ ਕਦੋਂ ਉਹਨੇ ਫੁੱਟ ਜਾਣਾ। ਸੋ ਸਾਡਾ ਤਾਂ ਹਾਲ ਇਹ ਹੈ ਜੀ। ਸੋ ਉਹ ਵਕਤ ਵੀ ਦੇਖਿਆ ਟਹਿਣਾ ਸਾਹਿਬ, ਜਦੋਂ ਸੌ ਸੌ ਰੁਪਈਏ ਵਾਸਤੇ ਵੀ ਆੜ੍ਹਤੀਆਂ ਕੋਲ ਜਾਂਦੇ ਸੀ, ਕੱਪੜੇ ਲੈਣੇ ਤਾਂ ਆੜ੍ਹਤੀਆਂ ਕੋਲੋਂ, ਖਾਦ ਲੈਣੀ ਤਾਂ ਆੜ੍ਹਤੀਆਂ ਕੋਲੋਂ, ਦਵਾਈ ਲੈਣੀ ਤਾਂ ਆੜ੍ਹਤੀਆਂ ਕੋਲੋਂ, ਫੀਸ ਲੈਣੀ ਤਾਂ ਆੜ੍ਹਤੀਆਂ ਕੋਲੋਂ। ਅਤੇ ਅੱਜ ਜੇ ਗੁਰੂ ਨੇ ਇੰਨੀ ਕਿਰਪਾ ਕੀਤੀ ਹੈ ਕਿ ਜੇ ਅੱਜ ਕਿਤੇ ਕਿਸੇ ਦਾ ਕੰਮ ਸਾਰਨ ਵਾਸਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਤਾਂ ਮੈਂ ਸਮਝਦਾ ਵੀ ਇਹ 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 ਬੰਦੇ ਦੀ ਔਕਾਤ ਨਹੀਂ, ਇਹ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਉਸ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ।
ਤੁਸੀਂ ਮੈਨੂੰ ਇਹ ਗੱਲ ਦੱਸੀ ਸੀ ਵੀ ਡਾਕਟਰ ਸਾਹਿਬਾਨ ਨੂੰ ਇਹ ਗੱਲ ਕਹੀ ਜਾ ਕੇ ਪੀਜੀਆਈ ਦੇ ਵਿੱਚ ਕਿ ਮੇਰੇ ਜਿਉਂਦੇ ਜੀ ਨਹੀਂ ਮੇਰੀ ਅੱਖ, ਮੇਰੀ ਕਿਡਨੀ, ਮੇਰੇ ਸਰੀਰ ਦਾ ਕੋਈ ਹੋਰ ਅੰਗ ਕਿਸੇ ਨੂੰ ਦਿੱਤਾ ਜਾ ਸਕਦਾ।
ਹਾਂਜੀ,
ਉਹਨਾਂ ਨੇ ਕੀ ਕਿਹਾ ਸੀ ਤੇ ਤੁਸੀਂ ਇਹ ਗੱਲ ਕਿਉਂ ਕਹੀ ਸੀ?
ਉਹ ਉਹਨਾਂ ਨੇ ਮੈਂ ਇਸ ਕਰਕੇ ਕਿਹਾ ਸੀ ਕਿ ਕਿਉਂਕਿ ਜਿਵੇਂ ਹੁਣ ਜੇ ਸਪੋਜ਼ ਮੈਨੂੰ ਦੋ ਅੱਖਾਂ ਮਹਾਰਾਜ ਨੇ ਦਿੱਤੀਆਂ, ਤਾਂ ਮੈਂ ਜਦੋਂ ਦੇਖਦਾ ਕਿ ਜਿਨ੍ਹਾਂ ਦੀ ਇੱਕ ਅੱਖ ਕੁਦਰਤੀ ਤੌਰ 'ਤੇ ਖਰਾਬ ਹੋ ਜਾਂਦੀ ਹੈ ਜਾਂ ਐਕਸੀਡੈਂਟ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਉਹ ਇੱਕ ਅੱਖ ਦੇ ਨਾਲ ਵੀ ਆਪਣਾ ਜੀਵਨ ਪੂਰਾ ਜਿਉਂਦੇ ਆ। ਤਾਂ ਕੀ ਮੈਂ ਇੱਕ ਅੱਖ ਦੇ ਕੇ ਦੂਜੇ ਉਸ ਇਨਸਾਨ ਨੂੰ ਜਿਹਨੂੰ ਜਿਹਨੇ ਇਹ ਦੁਨੀਆ ਦੇਖੀ ਵੀ ਨਹੀਂ, ਅਗਰ ਉਹ ਮੇਰੀ ਇੱਕ ਅੱਖ ਦੇ ਨਾਲ ਇਸ ਦੁਨੀਆ ਨੂੰ, ਸੰਸਾਰ ਨੂੰ ਦੇਖ ਸਕਦਾ ਹੈ, ਚੰਗੇ ਤੇ ਮਾੜੇ ਦੀ ਪਰਖ ਕਰ ਕਰ ਸਕਦਾ ਹੈ, ਤਾਂ ਕੀ ਮੈਂ ਇੱਕ ਅੱਖ ਦੇ ਨਾਲ ਇਸ ਦੁਨੀਆ ਦੇ ਵਿੱਚ ਵਿਚਰ ਨਹੀਂ ਸਕਦਾ? ਔਰ ਸਭ ਤੋਂ ਵੱਡੀ ਗੱਲ ਤਾਂ ਟਹਿਣਾ ਸਾਹਿਬ ਇਹ ਹੈ ਕਿ ਮੈਂ ਹੁਣ ਬੋਨਸ ਕਮਾ ਰਿਹਾ, ਜੋ ਸਾਡਾ ਖਾਸ ਕਰਕੇ ਹਿੰਦੁਸਤਾਨ ਦਾ ਜਿਹੜਾ ਜੀਣ ਦਾ ਇੱਕ ਲੈਵਲ ਹੈ ਉਹ ਸੱਠ ਸਾਲ ਗਿਣਿਆ ਗਿਆ।
ਹੂੰ
ਸੱਠ ਤੋਂ ਹੁਣ ਮੈਂ ਸੱਤਰ ਦਾ ਹੋ ਗਿਆ, ਮੈਂ ਦਸ ਸਾਲ ਦੀ ਜਿਹੜਾ ਉਹ ਬੋਨਸ ਕਮਾ ਚੁੱਕਿਆ।
ਹੂੰ
ਹੁਣ ਅੱਗੇ ਕੀ ਕਿਰਪਾ ਹੋਣੀ ਆ ਮਹਾਰਾਜ ਦੀ ਮੈਂ ਕਹਿ ਨਹੀਂ ਸਕਦਾ, ਲੇਕਿਨ ਜੋ ਫਿਟਨੈਸ ਮੈਨੂੰ ਮੇਰੇ ਵਾਹਿਗੁਰੂ ਨੇ ਬਖਸ਼ੀ ਹੈ, ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਵੀ ਉਹ ਮੈਨੂੰ ਸਵਾਸ ਦੇਣਗੇ ਉਹ ਮੈਂ ਪੂਰਨ ਤੌਰ ਉੱਤੇ ਇਸ ਇਨਸਾਨੀਅਤ ਵਾਸਤੇ, ਇਹਨਾਂ ਲੋਕਾਂ ਵਾਸਤੇ ਲਾਉਣਾ ਚਾਹੁੰਦਾ। ਡਾਕਟਰ ਸਾਹਿਬ ਨੇ ਮੈਨੂੰ ਉੱਥੋਂ ਇਨਕਾਰ ਕਰਤਾ ਸੀ, ਕਹਿੰਦੇ ਵੀ ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈ ਵੀ ਅਸੀਂ ਇਹ ਇਹ ਤੁਹਾਡਾ ਮਤਲਬ ਕਿ ਜਿਹੜਾ ਇੱਦਾਂ ਕੋਈ ਅੰਗ ਲੈ ਸਕੀਏ। ਲੇਕਿਨ ਮੈਂ ਇਹ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਦਾ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਜੇਕਰ ਬੰਦਾ ਕੋਈ ਪੂਰਨ ਤੌਰ 'ਤੇ ਆਪਣੀ ਜ਼ਿੰਦਗੀ ਤੋਂ ਸਫਲ ਹੈ, ਆਪਣੀ ਜ਼ਿੰਦਗੀ ਵਿੱਚ ਪੂਰਨ ਤੌਰ 'ਤੇ ਕਹਿੰਦਾ ਮੈਂ ਹੁਣ ਪੂਰਨ ਤੌਰ 'ਤੇ ਜਾਣੀ ਕਿ ਬਿਲਕੁਲ ਖੁਸ਼ ਹਾਂ, ਮੈਂ ਹਰ ਇੱਕ ਚੀਜ਼ ਪ੍ਰਾਪਤ ਕਰ ਲਈ, ਹੁਣ ਮੈਂ ਆਪਣੇ ਪੂਰਨ ਪੂਰੇ ਦੇ ਪੂਰੇ ਔਰਗਨ ਆਪਣੇ ਜੀਂਦੇ ਜੀ ਦੇਣੇ ਚਾਹੁੰਦਾ, ਔਰ ਤਾਂ ਕਿ ਜਿਹਨੂੰ ਵੀ ਉਹ ਅੰਗ ਲੱਗਣ ਅਤੇ ਉਹ ਸਵੈ ਇੱਛਾ ਦੇ ਨਾਲ ਉਹ ਆਪਣੀ ਵਧੀਆ ਜ਼ਿੰਦਗੀ ਜੀਣ ਅਤੇ ਮੈਂ ਇਸ ਦੁਨੀਆ ਤੋਂ ਹੁਣ ਚਲਾ ਜਾਵਾਂ।
ਹੂੰ ਸਵੈ ਇੱਛਾ ਨਾਲ।
ਇੱਦਾਂ ਦੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ
ਟੱਬਰ ਸਹਿਮਤ ਇਹਨਾਂ ਗੱਲਾਂ ਦੇ ਨਾਲ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ?
ਜੀ।
ਪਰਿਵਾਰ ਇਹ ਗੱਲ ਕਹਿਣਾ ਵੀ ਠੀਕ ਆ ਬਾਪੂ ਜੀ, ਠੀਕ ਆ।
ਇਹ ਇਹ ਕਦੇ ਵੀ ਨਹੀਂ ਹੋ ਸਕਦਾ ਜੀ। ਕਿਉਂ? ਕਿਉਂਕਿ ਤੁਸੀਂ ਦੇਖਿਆ ਕਿ ਸੌ ਸੌ ਸਾਲ, ਇੱਕ ਸੌ ਇੱਕ ਸੌ ਦਸ ਸਾਲ ਵੀ ਲੋਕੀ ਜੀ ਕੇ ਜਾਂਦੇ ਆ, ਲੇਕਿਨ ਜਦੋਂ ਅਸੀਂ ਉਹ ਉਹਨਾਂ ਦੇ ਨਾਲ ਕੋਈ ਇੱਦਾਂ ਦੀ ਗੱਲ ਕਰੀਏ ਤਾਂ ਉਹ ਇੱਦਾਂ ਮਹਿਸੂਸ ਕਰਦੇ ਨੇ ਕਿ ਜਿੱਦਾਂ ਸ਼ਾਇਦ ਮਤਲਬ ਕਿ ਸਾਡੇ ਨਾਲ ਕੋਈ ਧੋਖਾ ਹੋ ਰਿਹਾ। ਸੋ ਇਸ ਕਰਕੇ ਇਸ ਮਾਮਲੇ 'ਚ ਜਿਹੜੇ ਜਿਹੜੇ ਬੱਚੇ ਜਾਂ ਜਿਹੜੇ ਪੇਰੈਂਟਸ ਇੱਦਾਂ ਦਾ ਕੰਮ ਕਰਦੇ ਨੇ, ਮੈਂ ਕਹਿੰਦਾ ਵੀ ਪੂਰਨ ਤੌਰ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਚੱਲਦੇ ਨੇ। ਜੇ ਨਹੀਂ ਚੱਲਦੇ ਤਾਂ ਉਹ ਉਹਦੀ ਮੁਖਾਲਫਤ ਕਰਦੇ ਨੇ, ਉਹਨਾਂ ਦੇ ਅਗੇਂਸਟ ਚੱਲਦੇ ਨੇ।
Rajvir Jawanda ਦਾ ਤਾਂ ਚਲੋ ਬਹੁਤ ਵੱਡਾ ਨਾਂ ਬਾਈ ਜੀ, ਉਹ ਬਾਈ ਵੀਰ ਆਪਣਾ ਚੜ੍ਹਦੀ ਕਲਾ ਦੇ ਵਿੱਚ ਰਵੇ। ਜਦੋਂ ਅੱਜ ਸਵੇਰੇ ਡਾਕਟਰਾਂ ਨੇ ਆ ਪਿਛਲੇ ਇੱਕ ਦੋ ਦਿਨਾਂ ਤੋਂ ਦੱਸ ਰਹੇ ਵੀ ਭਾਈ ਹੁਣ ਤੰਦਰੁਸਤੀ ਦੇ ਵੱਲ ਆ, ਤੇ ਮਨ ਨੂੰ ਚੰਗਾ ਲੱਗਦਾ ਵੀ ਬਾਈ ਜੀ ਸਾਡਾ ਚੜ੍ਹਦੀ ਕਲਾ 'ਚ ਰਵੇ, ਕਿਤੇ ਵੀ ਸੜਕ ਹਾਦਸਾ ਨਾ ਵਾਪਰੇ, ਕਿਸੇ ਦਾ ਵੀ ਕੋਈ ਘਰ ਦੇ ਵਿੱਚੋਂ ਜੀ ਨਾ ਜਾਵੇ, ਇਸ ਗੱਲ ਦੀ ਅਸੀਂ ਅਰਦਾਸ ਕਰਦੇ। ਪਰ ਜੇ Rajvir Jawanda ਤਾਂ ਚਲੋ ਮਸ਼ਹੂਰ ਨਾਂ, ਬਹੁਤ ਵੱਡੀ ਖਬਰ ਆ, ਬਹੁਤ ਵੱਡੀ ਜਾਣਕਾਰੀ ਹੈ ਸਭ ਨੂੰ, ਕੋਈ ਹੋਰ ਹੋਵੇ, ਮੁਖਤਿਆਰ ਸਿੰਘ, ਦੀਪਕ ਕੁਮਾਰ, swarn Singh, ਫੁੰਮਣ ਸਿੰਘ, ਸੰਤ ਸਿੰਘ, ਯੋਗੇਸ਼, ਕੋਈ ਹੋਰ ਹੋਵੇ ਤਾਂ ਵੀ ਤੁਹਾਡੀ ਭਾਵਨਾ ਇਹੀ ਰਹੂਗੀ ਵੀ ਮੇਰਾ ਅੰਗ ਲੈ ਲਓ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਕਿਸੇ ਦਾ ਭਾਵੇਂ ਕੋਈ ਬੱਚਾ ਹੋਏ, ਭਾਵੇਂ ਜਾਂ ਕਿਸੇ ਦੇ ਕੋਈ ਬੇਟਾ ਹੋਏ ਜਾਂ ਬੇਟੀ ਹੋਏ, ਉਹ ਹ- ਹਰ ਇੱਕ ਪੇਰੈਂਟਸ ਵਾਸਤੇ, ਹਰ ਇੱਕ ਮਾਂ ਪਿਓ ਵਾਸਤੇ ਉਹ ਉਹਨਾਂ ਨੂੰ ਆਪਣਾ ਮਤਲਬ ਕਿ ਪਿਆਰ ਕਰਦੇ ਆ, ਉਹਨਾਂ ਵਾਸਤੇ ਬਰਾਬਰ ਆ ਉਹ। ਹਾਂ, ਇਹ ਜ਼ਰੂਰ ਮੈਂ ਮੰਨਦਾ, ਜਿਹੜੀਆਂ ਬਹੁਤ ਵੱਡੀ ਪਰਸਨੈਲਿਟੀਜ਼ ਹੁੰਦੀਆਂ, ਉਹਨਾਂ ਨੇ ਸਮਾਜ ਨੂੰ ਬਹੁਤ ਕੁਝ ਦੇਣਾ ਹੁੰਦਾ।
ਹੂੰ
ਜੇਕਰ ਉਹ ਸਮਾਜ ਦੇ ਵਿੱਚ ਜ਼ਿਆਦਾ ਵਕਤ ਬਿਤਾਉਂਦੇ ਆ, ਜ਼ਿਆਦਾ ਵਕਤ ਮਤਲਬ ਰਹਿੰਦੇ ਆ, ਤਾਂ ਉਹ ਸਮਾਜ ਨੂੰ ਇੰਨਾ ਕੁਝ ਦੇ ਜਾਂਦੇ ਆ ਕਿ ਜੇ ਮੈਂ ਸਮਝਦਾ ਵੀ ਫਿਰ ਸਾਡੇ ਔਰਗਨਸ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ ਜੀ।
ਹੂੰ ਹੂੰ ਕਦੇ ਕੁਛ ਇਹੋ ਜਿਹਾ ਵਾਪਰਿਆ, ਕੁਝ ਇਹੋ ਜਿਹਾ ਦੇਖਿਆ ਹੋਵੇ ਵੀ ਜਿਹਨੇ ਤੁਹਾਨੂੰ ਹੈਰਾਨ ਕਰਤਾ ਹੋਵੇ, ਕਈ ਕੁਝ ਸੋਚਣ ਲਈ ਮਜਬੂਰ ਕਰਤਾ ਹੋਵੇ, ਨੌਕਰੀ ਮੌਕੇ, ਜ਼ਿੰਦਗੀ ਜਿਉਣ ਮੌਕੇ, ਪਰਿਵਾਰ ਦੇ ਵਿੱਚ, ਬਾਹਰੋਂ ਪਰਿਵਾਰ ਦੇ?
ਬਹੁਤ ਕੁਝ ਹੈ ਭਾਜੀ, ਜ਼ਿੰਦਗੀ ਦਾ ਬਹੁਤ ਉੱਚਾ ਉਤਾਰ ਚੜ੍ਹਾਅ ਦੇਖਿਆ। ਅਸੀਂ <clears throat> Gurdwara ਸਾਹਿਬ ਦੇ ਨਾਲ ਜੁੜੇ ਸੀ, ਆਰ ਸੀ ਐਫ ਦੀ ਮੈਂ ਗੱਲ ਕਰਦਾ, ਰੇਲ ਕੋਚ ਫੈਕਟਰੀ ਕਪੂਰਥਲਾ ਦੀ। ਉੱਥੇ ਅਸੀਂ ਬਹੁਤ ਮਤਲਬ ਕਿ ਮਹਾਰਾਜ ਤੁਸੀਂ ਕਦੇ ਪੁੱਛੋਗੇ ਜਾ ਕੇ ਬਾਬਾ ਚਾਹਲ, ਮੈਨੂੰ ਭੁਪਿੰਦਰ ਸਿੰਘ ਦੇ ਨਾਲ ਨਾਲ ਹੀ ਜਾਣਦੇ, ਮੈਨੂੰ ਬਾਬਾ ਬਾਬਾ ਚਾਹਲ ਦੇ ਨਾਲ ਦੇ ਨਾਲ ਜਾਣਦੇ ਆ।
ਤੁਹਾਨੂੰ ਤੁਹਾਨੂੰ ਬਾਬਾ ਚਾਹਲ ਕਹਿੰਦੇ ਆ।
ਕਦੇ ਪੁੱਛੋ ਉੱਥੇ ਜਾ ਕੇ ਮਤਲਬ ਬਾਬਾ ਚਾਹਲ ਦੀ ਟੀਮ ਜਾਂ ਮਤਲਬ ਇਹਨਾਂ ਨੇ ਇੱਥੇ ਕੀ ਕੀ ਸੇਵਾਵਾਂ ਕੀਤੀਆਂ। ਹੋਇਆ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸਾਡੇ ਸ਼ਮਸ਼ਾਨ ਘਾਟ ਦੀ ਬਹੁਤ ਬੁਰੀ ਹਾਲਤ ਸੀ, ਸੌਰੀ। ਉੱਥੇ ਸਾਨੂੰ ਕਹਿਣ ਲੱਗੇ ਮਤਲਬ ਕਿ ਵੀ ਇਹ ਟੀਮ ਬਹੁਤ ਵਧੀਆ ਕੰਮ ਕਰਦੀ ਹੈ, ਵੀ ਤੁਸੀਂ ਉਹ ਸੇਵਾ ਸੰਭਾਲੋ। ਮੇਰੇ ਨਾਲ ਦੇ ਸਾਥੀ ਕਹਿਣ ਲੱਗੇ ਵੀ ਬਾਬਾ ਜੀ ਵੀ ਇਹ ਸੇਵਾ ਸ਼ੁਰੂ ਕਰੋ। ਮੈਂ ਉੱਥੇ ਜਾ ਕੇ ਇਕੱਲੇ ਨੇ ਸੇਵਾ ਕੀਤੀ ਸ਼ੁਰੂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਉੱਥੇ ਰਹਿਣਾ। ਔਰ ਇੰਨੀ ਬੁਰੀ ਹਾਲਤ ਸੀ ਕਿ ਜਦੋਂ ਵੀ ਕੋਈ ਉੱਥੇ ਡੈੱਡ ਬੋਡੀ ਲੈ ਕੇ ਆਉਂਦਾ ਸੀ ਤਾਂ ਸਾਰੇ ਹੈਰਾਨ ਹੋ ਜਾਂਦੇ ਸੀ ਵੀ ਇੰਨਾ ਵਧੀਆ ਇਨਫਰਾਸਟਰਕਚਰ ਹੈ ਸਾਰੀ ਆਰ ਸੀ ਐਫ ਦਾ, ਲੇਕਿਨ ਇੱਥੇ ਸ਼ਮਸ਼ਾਨ ਘਾਟ ਦੀ ਬਹੁਤ ਬੁਰੀ ਹਾਲਤ ਹੈ। ਅਤੇ ਅੱਜ ਤੁਸੀਂ ਉਹ ਸ਼ਮਸ਼ਾਨ ਘਾਟ ਜਾ ਕੇ ਦੇਖੋ ਤਾਂ ਤੁਸੀਂ ਹੈਰਾਨ ਹੋ ਜਾਓਗੇ। ਟਹਿਣਾ ਸਾਹਿਬ, ਉੱਥੇ ਅਸੀਂ ਮੁਰਦੇ ਹੱਥੀਂ ਸਾੜੇ ਆ।
ਹੂੰ
ਮੈਂ ਉੱਥੇ ਮੁਰਦੇ ਹੱਥੀਂ ਸਾੜੇ ਆ। ਇੱਕ ਕਮਰਾ ਸੀ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਸਾਡੇ ਇੱਕ ਬੱਚਾ ਪੜ੍ਹਨ ਗਿਆ ਸੀ ਕੈਨੇਡਾ, ਉੱਥੇ ਉਹਦੀ ਡੈਥ ਹੋ ਗਈ। ਉਹਦੀ ਡੈੱਡ ਬੋਡੀ ਆਈ ਬੋਡੀ ਆਈ ਸੀ, ਇੱਕ ਬਾਕਸ ਸੀ, ਬਹੁਤ ਪਿਆਰਾ ਬਾਕਸ ਸੀ, ਉਹਦੇ ਵਿੱਚ ਆਈ ਸੀ। ਜਦੋਂ ਉਹ ਬਾਕਸ ਉੱਥੇ ਖੋਲ੍ਹਿਆ ਗਿਆ, ਉਹਦੀ ਡੈੱਡ ਬੋਡੀ ਬਿਲਕੁਲ ਫਰੈਸ਼ ਸੀ। ਉਹਦਾ ਸੰਸਕਾਰ ਕੀਤਾ ਗਿਆ। ਉੱਥੇ ਗੱਲਾਂ ਹੋਈਆਂ ਵੀ ਇਹ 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 ਬਾਕਸ ਦਾ ਕੀ ਕਰਨਾ। ਉਹ ਬਾਕਸ ਤੋਂ ਵੀ ਲੋਕ ਡਰਦੇ ਸੀ। ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਗੁਰੂ ਦੇ ਨਾਲ ਜੁੜੇ ਆ, ਜਿਹੜੇ ਗੁਰੂ ਦੇ ਲੜਨ ਲੱਗੇ ਆ, ਮੈਂ ਉਹਨਾਂ ਦੀ ਗੱਲ ਕਰਦਾ।
ਹੂੰ
ਉਹ ਕਹਿਣ ਲੱਗੇ ਵੀ ਇਸ ਨੂੰ ਸਮੁੰਦਰ ਵਿੱਚ ਸੁੱਟ ਦਿਓ ਜਾਂ ਵਗਦੇ ਪਾਣੀ ਵਿੱਚ ਸੁੱਟ ਦਿਓ।
ਹੂੰ
ਮੈਂ ਕਿਹਾ ਨਹੀਂ, ਅਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ, ਮੈਂ ਉੱਥੇ ਖੁਦ ਸੇਵਾ ਕਰਦਾ ਸੀ। ਮੈਂ ਕਿਹਾ ਨਹੀਂ, ਇਹ ਇਹ ਬਾਕਸ ਮੈਨੂੰ ਦੇ ਦਿਓ। ਭਾਜੀ ਮੈਂ ਉਹ ਬੈਕਸ ਬਾਕਸ ਲੈ ਕੇ ਰੱਖ ਲਿਆ। ਮੁੜ ਕੇ ਮੈਂ ਉਹ ਬਾਕਸ ਨੂੰ ਗੁਰਦੁਆਰਾ ਸਾਹਿਬ ਲੈ ਆਇਆ। ਜਿੱਥੇ ਉਹ ਗੁਰਦੁਆਰਾ ਸਾਹਿਬ ਰੱਖਿਆ ਸੀ, ਉੱਥੇ ਵੀ ਜਿਹੜੀ ਸੰਗਤ ਉੱਥੇ ਮਹਾਰਾਜ ਦੇ ਨੂੰ ਨਤਮਸਤਕ ਹੋਣ ਆਉਂਦੀ ਸੀ, ਉਹ ਸੰਗਤ ਉਸ ਬਾਕਸ ਤੋਂ ਡਰਦੀ ਸੀ।
ਹੂੰ।
ਫਿਰ ਮੈਂ ਉਹ ਚੁੱਕ ਕੇ ਜਿੱਥੇ ਅਸੀਂ ਪਿੱਛੇ ਸੇਵਾ ਕਰਦੇ ਸੀ ਖੇਤੀਬਾੜੀ ਦੀ, ਮੈਂ ਉੱਥੇ ਲੈ ਗਿਆ। ਉਸ ਦੇ ਵਿੱਚ ਭਾਜੀ ਅਸੀਂ ਸਾਰੇ ਆਪਣੇ ਟੂਲ ਰੱਖੇ, ਕਹੀਆਂ, ਦਾਤਰੀਆਂ, ਖੁਰਪੇ, ਯੂਰੀਆ ਜੋ ਵੀ ਮਤਲਬ ਕਿ ਥੋੜ੍ਹਾ ਬਹੁਤਾ ਪਾਉਂਦੇ ਸੀ, ਸਾਰਾ ਕੁਝ ਉੱਥੇ ਰੱਖਿਆ। ਉਹਦੇ ਵਿੱਚ ਜਦੋਂ ਕੋਈ ਚੜ ਮਤਲਬ ਕਿ ਕੋਈ ਮ- ਮਠਿਆਈ ਦਾ ਡੱਬਾ ਲੈ ਕੇ ਆਉਂਦਾ ਸੀ, ਅਸੀਂ ਉਹ ਵੀ ਵਿੱਚ ਰੱਖਣਾ, ਆਪਣੀ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਰੱਖਣੀਆਂ, ਫਿਰ ਸਾਰਿਆਂ ਨੂੰ ਉੱਥੇ ਛਕਾਉਣੀਆਂ ਪਿੱਛੇ। ਉਹ ਬਾਕਸ ਅੱਜ ਵੀ ਉੱਥੇ ਪਿਆ, ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਅੱਜ ਤੱਕ ਵਰਤਿਆ ਗਿਆ। ਸੋ ਇੱਦਾਂ ਦੇ ਹਾਲਾਤ ਦੇਖੇ ਭਾਈ, ਜਦੋਂ ਕੋਈ ਡੈੱਡ ਬਾਡੀ ਆਉਂਦੀ ਸੀ, ਉਹਦੀਆਂ ਦਵਾਈਆਂ, ਉਹਦੇ ਕੱਪੜੇ ਲੋਕੀ ਸ਼ਮਸ਼ਾਨ ਘਾਟ ਸੁੱਟ ਜਾਂਦੇ ਸੀ। ਫਿਰ ਅਸੀਂ ਉਹਨਾਂ ਨੂੰ ਮਤਲਬ ਕਿਤੇ ਨਾ ਕਿਤੇ ਬਿਲੇ ਲਾਉਂਦੇ ਸੀ। ਅਸੀਂ ਫਿਰ ਸਾਨੂੰ ਕਹਿੰਦੇ ਸੀ, ਬਾਬਾ ਜੀ ਤੁਸੀਂ ਇੱਥੇ ਸੇਵਾ ਕਰਦੇ ਹੋ, ਚਲੋ ਤੁਸੀਂ ਐਂ ਕਰੋ ਵੀ ਤੁਸੀਂ ਇੱਥੇ ਜਰਾ ਮਤਲਬ ਕਿ ਆਸ਼ੀਰਵਾਦ ਜਗ।
ਹਾਂਜੀ Zikria Zikria ਵਾਕਈ ਇਹ tehna ਜੀ ਦੀ ਬੜੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਇਹ ਐਡਾ ਜਿਗਰਾ ਆਂਦਾ ਕਿੱਥੋਂ। ਵਾਕਈ ਇਹ ਗੱਲ ਹੈ ਕਿ ਵੀ ਐਡਾ ਜਿਗਰਾ ਆਂਦਾ ਕਿੱਥੋਂ ਹੈ ਕਿ ਬੰਦਾ ਆਪਣੇ ਜਿਸਮ ਦੇ ਹਿੱਸੇ, ਪਹਿਲੀ ਤਾਂ ਗੱਲ ਹੈ ਕਿ ਮੌਤ ਨੂੰ ਮੰਨਣਾ, ਕਬੂਲ ਕਰਨਾ ਕਿ ਵੀ ਮੈਂ ਮਰ ਜਾਣਾ ਤੇ ਬਾਅਦ 'ਚ ਇਹ ਦੇ ਦਿਆ ਜੇ, ਇਹ ਚੀਜ਼ ਵੀ ਬੜੀ ਵੱਡੀ ਗੱਲ ਹੈ।
ਹੂੰ। ਜ਼ਾਹਿਰੀ ਬਾਤ, ਉਦੋਂ ਬੰਦੇ ਦੀ ਰੂਹ ਨਹੀਂ ਹੁੰਦੀ, ਜਾਨ ਨਹੀਂ ਹੁੰਦੀ, ਬੰਦੇ ਨੂੰ ਕੋਈ ਉਹ ਨਹੀਂ ਹੈ।
ਹੂੰ ਕਿਉਂ ਹੂੰ, ਲੇਕਿਨ
ਲੇਕਿਨ ਜ਼ਿੰਦਾ ਤੁਸੀਂ ਜੀਂਦੇ ਜਾਗਦੇ ਤੁਸੀਂ ਇਹ ਕਹਿੰਦੇ ਹੋ ਕਿ ਮੇਰਾ ਕੋਈ ਹੁਣ ਅ, ਮੇਰਾ ਅੰਗ ਕਿਤੇ ਇਸਤੇਮਾਲ ਹੋ ਸਕਦਾ, ਕਿਤੇ ਲੱਗ ਸਕਦਾ, ਤੇ ਤੁਸੀਂ ਉਹ ਲੈ ਸਕਦੇ ਹੋ।
ਹੂੰ ਵੇਖੋ ਨਾ ਕਿ ਇਨਸਾਨ ਤੇ ਇਹ ਐਵੇਂ ਦਾ ਹੈ ਕਿ ਹੁਣ ਦੁਨੀਆ ਉਹਦੇ ਸਾਹਮਣੇ ਸਾਰੇ ਲੋਕ ਮਰਦੇ ਨੇ, ਉਹ ਕਈਆਂ ਨੂੰ ਦਫਨਾਉਂਦਾ ਹੈ, ਕਈਆਂ ਨੂੰ ਸਾੜਦਾ ਹੈ, ਹਰ ਮਜ਼ਹਬ ਦੇ ਹਿਸਾਬ ਨਾਲ, ਲੇਕਿਨ ਉਹਨੂੰ ਲੱਗਦਾ ਵੀ ਮੈਂ ਨਹੀਂ ਮਰਨਾ।
ਹਾਂ।
ਹਾਂ, ਮੈਂ ਇਹ ਗੱਲ ਇਸ ਲਈ ਕਰ ਰਿਹਾ ਸੀ, ਉਹਨੂੰ ਇਹ ਲੱਗਦਾ ਕਿ ਮੈਂ ਨਹੀਂ ਮਰਨਾ, ਇਹਨਾਂ ਨੇ ਹੀ ਮਰਨਾ ਸੀ ਜਿਨ੍ਹਾਂ ਨੇ ਮਰ ਗਿਆ, ਕਿਉਂਕਿ ਉਹ ਉੱਥੇ ਬੈਠਾ ਕਬਰ 'ਤੇ ਬੈਠਾ ਵੀ ਹਾਸੀਆਂ ਖੇੜੀਆਂ ਕਰਨ ਲੱਗ ਪੈਂਦਾ, ਆਉਂਦਿਆਂ ਸਾਰ ਰੋਟੀ ਜੀ ਉਹਦੀ, ਹਾਲਾਂਕਿ ਉਹਦੀ ਔਲਾਦ, ਉਹਦੇ ਰਿਸ਼ਤੇਦਾਰ, ਉਹਦਾ ਬੀਵੀ ਬੱਚੇ ਜ਼ਿਆਦਾ ਤੋਂ ਜ਼ਿਆਦਾ ਦੋ ਦਿਨ ਸੋਗ, ਤਿੰਨ ਦਿਨ ਸੋਗ, ਉਸ ਤੋਂ ਬਾਅਦ ਰੂਟੀਨ ਦੀ ਲਾਈਫ 'ਚ ਆ ਜਾਂਦੇ। ਅਤੇ ਇਹ ਚੀਜ਼ ਨੂੰ ਮੰਨਣਾ ਅਤੇ ਫਿਰ ਆਪਣੇ ਅੰਗ ਦਾਨ ਕਰਨਾ, ਫਿਰ ਇਹ ਗੱਲ ਹੈ ਕਿ ਵੀ ਉਹ ਕਹਿੰਦੇ ਵੀ ਕੋਈ ਐਸਾ ਕਾਨੂੰਨ ਹੋਵੇ ਕਿ ਮੈਂ ਜ਼ਿੰਦਾ ਹੀ ਕਰ ਸਕਾਂ।
ਜ਼ਿੰਦਗੀ ਦੀ ਜਿਨ੍ਹਾਂ ਨੂੰ ਹਕੀਕਤ ਦੀ ਸਮਝ ਆ ਜਾਂਦੀ ਹੈ ਨਾ, ਤੇ ਫਿਰ ਉਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ, ਤੇ ਮੌਤ ਨੂੰ ਇਹ ਸਮਝ ਲੈਂਦੇ ਨੇ ਕਿ ਜੀ ਇਹ ਅਸੀਂ ਅਗਰ ਅੱਜ ਮਰਾਂਗੇ ਤੇ ਕੱਲ੍ਹ ਆਪਣੇ ਰੱਬ ਨੂੰ ਮਿਲ ਜਾਵਾਂਗੇ।
ਹੂੰ। ਹਾਂਜੀ, ਸਹੀ ਗੱਲ ਹੈ। ਹੂੰ।
ਅ, ਸਭ ਤੋਂ ਵੱਡੀ ਮੁਲਾਕਾਤ ਜਿਹੜੀ ਰੱਬ ਦੇ ਨਾਲ ਹੈ, ਕਿਉਂਕਿ ਉਹ ਜ਼ਿੰਦਗੀ ਦਾ ਮਕਸਦ ਕੁਛ ਲੋਕ ਪਾ ਲੈਂਦੇ ਨੇ ਉਹਨਾਂ ਅੱਗੇ ਫਿਰ ਜਿਵੇਂ ਤੁਸੀਂ ਦੇਖਦੇ ਹੋ ਸ਼ਹੀਦ ਹੋ ਜਾਂਦੇ ਨੇ ਮੁਜਾਹਿਦ ਜੰਗ 'ਚ ਲੜਦੇ ਹੋਏ।
ਹਾਂਜੀ। ਹਾਂਜੀ।
ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਜਿਹੜੀ ਹਸਤੀ ਨਾਲ ਅੱਗੇ ਮਿਲਣਾ ਨਾ, ਉਹ ਸਭ ਤੋਂ ਬੜੀ ਹੈ।
ਹਾਂਜੀ। ਹਾਂਜੀ, ਤੇ ਜਿਸ ਤਰ੍ਹਾਂ ਕਿ Rajvir Jawanda ਜੀ, ਉਹ ਜੋ ਕਿ ਜ਼ਖਮੀ ਹੋ- ਹੋਏ ਨੇ, ਕਾਫੀ ਸ਼ਦੀਦ ਜ਼ਖਮੀ ਹੋਏ ਨੇ ਤੇ ਉਹਨਾਂ ਦੇ ਕਾਫੀ ਮਤਲਬ ਕਿ ਆਰਗਨਸ ਵੀ ਡੈਮੇਜ ਹੋਏ ਨੇ, ਉਹਨਾਂ ਦੇ ਰੀੜ੍ਹ ਦੀ ਹੱਡੀ ਅ, ਟੁੱਟੀ ਦੋ ਤਿੰਨ ਜਗ੍ਹਾ ਤੋਂ, ਪਸਲੀਆਂ ਟੁੱਟੀਆਂ, ਕਾਫੀ ਉਹਨਾਂ ਕਾਫੀ ਖਰਾਬ ਨੇ ਤੇ ਲੋਕ ਅਰਦਾਸ ਕਰ ਰਹੇ ਨੇ ਤੇ ਉਹਨਾਂ ਦੇ ਅਰਦਾਸ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਦੁਆਵਾਂ ਦੀ ਅਪੀਲ ਕੀਤੀ ਜਾ
ਹਾਂ। ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਸਾਡੀ ਵੀ ਅਰਦਾਸ ਹੈ ਕਿ ਉਹ ਅੱਲਾਹ ਤਾਲਾ ਉਹਨਾਂ ਨੂੰ ਸਿਹਤ ਦੇਵੇ। ਅਮ, ਜੋ-
ਹਾਂਜੀ, ਕਿਉਂਕਿ ਕੋਈ ਵੀ ਜਿਹੜਾ ਇਨਸਾਨ, ਇਨਸਾਨ ਦੀ ਜਾਨ ਕੀਮਤੀ ਹੈ, ਉਹ ਭਾਵੇਂ ਆਮ ਬੰਦਾ ਹੋਵੇ ਤੇ ਭਾਵੇਂ ਉਹ ਕੋਈ ਖਾਸ ਬੰਦਾ ਹੋਵੇ, ਲੇਕਿਨ ਇਨਸਾਨ ਇਨਸਾਨ ਹੀ ਹੈ, ਉਹਦੀ ਜ਼ਿੰਦਗੀ ਉਨੀ ਹੀ ਕੀਮਤੀ ਹੈ ਜਿੰਨੀ ਕਿਸੇ ਵੀ ਇਨਸਾਨ ਦੀ ਹੈ।
ਹਾਂ, ਇਨਸਾਨੀਅਤ। ਖਾਸ ਬੰਦਾ ਹੋਵੇ। ਹੂੰ। ਦੁਆ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਸਾਡੇ ਚੈਨਲ ਦੇ ਰਾਹੀਂ ਵੀ ਦੁਆ ਦੀ ਅਪੀਲ ਹੈ।
ਹਾਂਜੀ।
ਤੇ
ਹਾਂਜੀ, ਉਮੀਦ ਹੈ ਕਿ ਦੋਸਤਾਂ ਨੂੰ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਏਗਾ, ਨਵੀਂ ਚੀਜ਼ ਤੋਂ ਨਾਲ ਤਾਰਫ ਹੋਇਆ ਹੋਏਗਾ। ਤੇ ਅਗਰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ।